ਅਗਰ ਵਾਕਈ ਤੁਸੀਂ ਹਮਦਰਦ ਹੋ ਮੁੱਖ ਮੰਤਰੀ ਸਾਹਿਬ ਤਾਂ ਕਿਰਪਾ ਕਰਕੇ ਹਰਿਆਣੇ ਦੇ ਗ੍ਰਹਿ ਮੰਤਰੀ ਤੇ ਪੱਛਾ ਦੇ ਕੇ ਤੇ ਨਾਲ ਐਸਪੀ ਹਰਿਆਣਾ ਤੇ ਬਾਈ ਨੇਮ ਪਰਚਾ ਦੇ ਕੇ ਅੰਬਾਲਾ ਤੇ ਅੱਜ ਤੁਸੀਂ ਲਾਈਵ ਹੋ ਤੇ ਨਾਲ ਜਿਹੜੀ ਚਿੱਠੀ ਤੁਹਾਡੇ ਡੀਜੀਪੀ ਨੇ ਕੱਢੀ ਹੈ ਹੈਡਰੇ ਨਹੀਂ ਲੈ ਕੇ ਜਾਣੇ ਉੱਥੇ ਜੀਸੀਬੀ ਨਹੀਂ ਲੈ ਕੇ ਜਾਣੀ ਉੱਥੇ ਪੋਖਲੀ ਨਹੀਂ ਲੈ ਕੇ ਜਾਣੀ ਹੋਵੇ ਸਾਡੇ ਉੱਥੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਬੰਦੇ ਮਰ ਜਾਣ ਤੇ ਪੰਜਾਬ ਦੀ ਪੁਲਿਸ ਮੂਵ ਦਰਸ਼ਕ ਬਣ ਕੇ ਵੇਖਦੀ ਰਵੇ ਤਕੜੇ ਹੋ ਕੇ ਉੱਥੇ ਦੋ ਦਿਵਾਰਾਂ ਬਣਾਓ ਪੰਜਾਬ ਪੁਲਿਸ ਦੀਆਂ ਤੇ ਡੀਜੀਪੀ ਨੂੰ ਉੱਥੇ ਭਾਓ ਜਿਹੜਾ ਹਦੈਤਾਂ ਦਫ਼ਤਰਾਂ ਚੋਂ ਬਹਿ ਕੇ ਦਿੰਨੇ ਆ ਹੋ ਉੱਥੇ ਤੁਹਾਡੇ ਐਸਪੀਆ ਨੂੰ ਭਾਓ ਵੀ ਜੇ ਇੱਕ ਟੀਅਰ ਗੈਸ ਚੱਲਿਆ ਤਾਂ ਤਿੰਨ ਚਲਾਉਣੇ ਸੋਗਵੀਰ ਸਿੰਘ ਬਾਦਲ ਸਾਹਿਬ ਬਿਆਨ ਦਿਓ ਨਰਿੰਦਰ ਮੋਦੀ ਦੇ ਖਿਲਾਫ ਕਿ ਇਹਰੇ ਨਾਲ ਮਰ ਜਾਵਾਂ ਕਦੇ ਸਮਝੌਤਾ ਨਹੀਂ ਕਰੂੰਗਾ ਇਹ ਪੰਜਾਬ ਦਾ ਦੋਸ਼ੀਆ ਫੇਰ ਪਤਾ ਲੱਗੂਗਾ ਕਿ ਤੁਸੀਂ ਦਸਕਤ ਕੀਤੇ ਤੁਸੀਂ ਲੋਕਾਂ ਨੇ ਉਹ ਪੁਲਿਸ ਫੋਰ ਜਿਹੜੀ ਸੜਕਾਂ ਤੇ ਲਾਈ ਆ ਬਾਰਡਰ ਤੇ ਲਾਓ ਸਾਡੀ ਸਰ ਜ਼ਮੀਨ ਤੇ ਜੇ ਅਥਰੂ ਗੈਸ ਦਾ ਗੋਲਾ ਆ ਗਿਆ ਗੋਲੀ ਆਈ ਤਾਂ ਤੈਨ ਉਹਨਾਂ ਦੀ ਸਰ ਜ਼ਮੀਨ ਤੇ ਜਾਣੇ ਚਾਹੀਦੇ ਫੇਰ ਤਾਂ ਹੈਗੀ ਆ ਤੁਹਾਡੀ ਹਮਦਰਦੀ ਤੁਸੀਂ ਇਹ ਵੀ ਕਿਹਾ ਮੈਂ ਪਰਚਾ ਦੇਵਾਂਗਾ ਕਿਹਨੇ ਦੇਵਾਂਗਾ ਪਰਚਾ ਅਣਪਛਾਤੇ ਲੋਕਾਂ ਤੇ ਪਰਚਾ ਦੇਵੋਗੇ ਇਨਕੁਆਰੀ ਕਰੋਗੇ 6 ਮਹੀਨੇ ਇਨਕੁਆਰੀ ਚੱਲੂਗੀ ਉਦੋਂ ਅੰਦੋਲਨ ਖਤਮ ਹੋ ਜਾਏਗਾ ਇਲੈਕਸ਼ਨ ਆ ਜਾਏਗਾ ਪਰਚਾ ਅੱਜ ਹੀ ਦਿਓ ਬਾਈ ਨੇਮ ਤੇ ਜੇ ਉਹ ਅਗਰ ਤੁਸੀਂ ਪੰਜਾਬ ਦੇ ਹਮਦਰਦ ਹੈ ਤਾਂ ਗ੍ਰਹਿ ਮੰਤਰੀ ਹਰਿਆਣਾ ਤੇ ਅੱਜ ਪਰਚਾ ਦਿਓ ਜੇ ਤੁਸੀਂ ਪੰਜਾਬ ਦੇ ਲੋਕਾਂ ਦੇ ਹਮਦਰਦ ਹੈ ਤਾਂ ਅੱਜ ਹੀ ਪਰਚਾ ਤੁਸੀਂ ਐਸਪੀ ਅੰਬੜਾ ਤੇ ਦਿਓ ਬਾਇ ਨੇਮ ਦਿਓ ਔਰ ਚਲਾਨ ਪੇਸ਼ ਕਰੋ ਸ਼ੁਕਰਨ ਔਰ ਜਿੰਨੇ ਲੋਕ ਜ਼ਖਮੀ ਹੋਏ ਪਰਚਾ ਦੇ ਕੇ ਬਾਇ ਨੇਮ ਤੇ ਕੋਰਟ ਚ ਚਲਾਨ ਪੇਸ਼ ਕਰੋ ਤੇ ਕੋਰਟ ਨੂੰ ਡਿਸਾਈਡ ਕਰਨ ਦਿਓ ਕੀ ਹੋਏਗਾ ਜੇ ਤੁਸੀਂ ਹਮਦਰਦ ਹੈ ਜੇ ਮਿੱਠੀਆਂ ਮਿੱਠੀਆਂ ਗੱਲਾਂ ਮੈਂ ਕਰਨ ਨਹੀਂ ਦੇਵਾਂਗਾ ਪਹਿਲਾਂ ਕੇਂਦਰ ਨੂੰ ਸੋਚਣਾ ਚਾਹੀਦਾ ਸੀ ਹੁਣ ਕੇਂਦਰ ਇੰਤਜ਼ਾਰ ਕਰ ਰਿਹਾ ਚੋਣ ਜਾਬਤੇ ਦਾ ਕਿ ਸਾਡੇ ਬੰਦੇ ਮਾਰ ਦਿੱਤੇ ਜਾਣਗੇ ਚੋਣ ਜਾਬਤੇ ਚ ਜੋ ਮਰਗੀਏ ਕਰਨਗੇ ਤੁਸੀਂ ਫਿਰ ਕਹੋਗੇ ਚੋਣ ਜਾਬਤਾ ਲੱਗਿਆ ਪਿਆ ਅੱਜ ਚੋਣ ਜਾਬਤਾ ਨਹੀਂ ਲੱਗਿਆ ਪਿਆ ਫਿਰ ਉੱਥੋਂ ਕੱਲ ਨੂੰ ਜਦੋਂ ਚੋਣ ਜਾਬਤਾ ਲੱਗਿਆ ਉਹ ਤਾਂ ਸਾਡਾ 100 ਕਿਸਾਨ ਨੂੰ ਮਾਰ ਦੇਣਗੇ ਫਿਰ ਮੂਪ ਦਰਸ਼ਕ ਬਣ ਕੇ ਤੁਸੀਂ ਸਾਰਿਆਂ ਨੂੰ ਮਾਲੀਸਾਹ ਦਾ ਦੇ ਦਿਓਗੇ ਪਰ ਪੁੱਤ ਕਿੱਥੋਂ ਵਾਪਸ ਲੈ ਕੇ ਆਵਾਂਗੇ ਸੋ ਮੇਰੀ ਉਹਨਾਂ ਨੂੰ ਵੀ ਬੇਨਤੀ ਹੈ ਜਿਨ੍ਹਾਂ ਨੇ 700 ਕਿਸਾਨ ਨਾਲ ਮਿਲੀ ਭੁਗਤਣਾ ਮਿਲਾਇਆ ਨਰਿੰਦਰ ਮੋਦੀ ਜੀ ਦਾ ਨਾਮ ਲਓ ਅਰੇ ਸੌ ਖਾਓ ਕਿ ਅਸੀਂ ਭਾਜਪਾ ਦੇ ਨਾਲ ਕਦੇ ਨਹੀਂ ਰਲਾਂਗੇ ਤੁਹਾਡੇ ਵੱਡੇ ਜਿਹੜੇ ਸਰਦਾਰ ਹੈ ਜਿਹੜੇ ਪਾਰਟੀਆਂ ਦਾ ਆਗੂ ਨੇ ਮੇਨ ਉਹ ਉੱਤੇ ਗੱਲਬਾਤ ਚਲਾਈ ਜਾਂਦੇ ਭਾਜਪਾ ਦੇ ਨਾਲ ਤੇ ਤੁਸੀਂ ਲਾਈਵ ਹੋਨੇ ਹੋ ਇਸ ਗੱਲ ਦਾ ਕੋਈ ਮਤਲਬ ਨਹੀਂ ਹੈ ਲੋਕ ਜਨਤਾ ਸਭ ਜਾਣਦੀ ਹੈ ਕੌਣ ਕਿਰੇ ਨਾਲ ਹੈ ਕੌਣ ਕਿਰੇ ਨਾਲ ਨਹੀਂ ਹੈ ਔਰ ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨਾ ਚਾਹਣਾ ਸਾਰੇ ਭਾਈਚਾਰੇ ਨੂੰ ਬੇਨਤੀ ਕਰਦਾ ਹਾਂ ਸਾਰੀਆਂ ਜਾਤੀਆਂ ਨੂੰ ਮੈਂ ਬੇਨਤੀ ਕਰਦਾ ਚਾਹੇ ਉਹ ਹਿੰਦੂ ਹੈ ਚਾਹੇ ਉਹ ਸਿੱਖ ਹੈ ਚਾਹੇ ਉਹ ਦਲਿਤ ਹੈ ਚਾਹੇ ਉਹ ਖੇਤ ਮਜ਼ਦੂਰ ਹੈ ਅਸੀਂ ਤਾਂ ਦੀ ਸਾਰੇ ਜਿਉਣੇ ਆ ਕਿ ਪੰਜਾਬ ਦਾ ਕਿਸਾਨ ਜਿਉਂਦਾ ਕਿਉਂਕਿ ਖੇਤੀ ਪ੍ਰਧਾਨ ਸੂਬਾ ਹੈ ਅਗਰ ਕਿਸਾਨ ਮਰ ਗਿਆ ਤਾਂ ਸ਼ੈਲਰ ਮਰ ਗਿਆ ਕਾਟਨ ਫੈਕਟਰੀ ਮਰ ਗਈ ਤੇਲ ਮਿਲ ਮਰ ਗਈ ਪੱਥਰ ਦਾ ਵਪਾਰ ਮਰ ਗਿਆ ਦੁਕਾਨਾਂ ਕਪੜੇਰੀਆਂ ਬੰਦ ਹੋ ਜਾਣੀਆਂ ਪੈਲੇਸ ਬੰਦ ਹੋ ਜਾਣਗੇ ਵਿਆਹ ਸ਼ਾਦੀਆਂ ਨਹੀਂ ਕਰ ਪਾਉਣਗੇ ਹਲਵਾਈ ਬੰਦ ਹੋ ਜਾਣਗੇ ਸਭ ਕੁਝ ਕਿਸਾਨ ਦੇ ਨਾਲ ਚੱਲਦਾ ਕਿਉਂਕਿ ਇੱਥੇ ਪੱਥਰ ਨਹੀਂ ਨਿਕਲਦਾ ਇੱਥੇ ਕੋਲਾ ਨਹੀਂ ਨਿਕਲਦਾ ਇੱਥੇ ਸਿਉਣਾ ਨਹੀਂ ਨਿਕਲਦਾ ਜਿਹੜੇ ਲੋਕ ਚੁੱਪ ਕਰਕੇ ਬੈਠੇ ਐ ਜਿਹੜੇ ਲੋਕ ਸ਼ਾਂਤ ਬੈਠੇ ਐ ਮੈਂ ਉਹਨਾਂ ਨੂੰ ਬੇਨਤੀ ਕਰਦਾ ਸਿਉਣਾ ਜਿਵੇਂ ਪਿਛਲੀਆਂ ਵੀ ਅੰਦੋਲਨਾਂ ਦੀ ਸਾਹਰਿਆਂ ਨੇ ਮਦਦ ਕੀਤੀ ਸੀ ਅਸੀਂ ਸਾਰੇ ਇੱਕ ਮੁੱਠੋ ਕੇ ਤੱਕੜੇ ਹੋ ਕੇ ਕਿਉਂਕਿ ਇਹ ਪੰਜਾਬ ਦੀ ਹੋਂਦ ਦੀ ਲੜਾਈ ਐ ਆਮ ਆਦਮੀ ਪਾਰਟੀ اور ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਰੈਂਡਰ ਹੋ ਚੁੱਕੇ ਐ ਇਸੇ ਕਰਕੇ ਉਹਨਾਂ ਨੇ ਤਾਂ ਵਿਧਾਨ ਸਭਾਸ ਤੇ ਵੀ ਵੱਖਰੀ ਜਗਾ ਮੰਗ ਲਈ ਸੀ ਚੰਡੀਗੜ੍ਹ ਦੀ ਜਦੋਂ ਹਰਿਆਣਾਾਸ ਤੇ ਉਹਨਾਂ ਨੇ ਕਿਹਾ ਸੀ ਹਰਿਆਣਾ ਨੂੰ ਦੇਾਂਗੇ ਹੁਣ ਤੁਹਾਨੂੰ ਖੜਾ ਹੋਣਾ ਪਏਗਾ ਮੂਪ ਦਰਸ਼ਕ ਬਣ ਕੇ ਵੇਖਣਾ ਨਹੀਂ ਐ ਆਓ ਸਾਰੇ ਰਲ ਮਿਲ ਕੇ ਕਿਸਾਨਾਂ ਦਾ ਸਾਥ ਦਈਏ ਕਿਉਂ ਪੰਜਾਬ ਡੁੱਬ ਜਾਏਗਾ ਜੇ ਕਿਸਾਨ ਮਰ ਗਿਆ ਔਰ ਕਿਸਾਨ ਆਪਣੀ ਗਰੰਟੀ ਮੰਗਦਾ ਐ ਐਮਐਸਪੀ ਮੰਗਦਾ ਐ ਇਸੋਂ ਥੱਲੇ ਸਾਡਾ ਮਾਲ ਨਾ ਖਰੀਦਿਆ ਜਾਵੇ ਹੋਰ ਕਿਸਾਨ ਕੀ ਮੰਗਦਾ ਸਾਰੇ ਦੇਸ਼ ਦਾ ਢਿੱਡ ਭਰਿਆ ਕਿਸੇ ਵੇਲੇ ਅੱਜ ਸਾਡੇ ਨਾ ਵਤੀਰਾ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ ਜਾ ਰਿਹਾ ਦਿੱਲੀ ਕਿਸੇ ਦੇ ਬਾਪ ਨਹੀਂ ਦੀ ਹੈ ਦਿੱਲੀ ਨੂੰ ਆਜ਼ਾਦ ਕਰਾਉਣ ਵਾਸਤੇ ਲਾਲ ਕਿਲੇ ਤੇ ਝੰਡਾ ਦੇਸ਼ ਦਾ ਪ੍ਰਧਾਨ ਮੰਤਰੀ ਲਹਿਰਾਉਂਦੇ ਆ ਉਹਰੇ ਵਾਸਤੇ ਪੰਜਾਬ ਦੇ ਲੋਕਾਂ ਨੇ ਚਹਾ ਤਦ ਦਿੱਤੀ ਔਰ ਸਭ ਤੋਂ ਵੱਧ ਸ਼ਹੀਦ ਪੰਜਾਬ ਦੇ ਲੋਕ ਹੋਏ ਹੈ ਮੈਂ ਪੂਰੇ ਦੇਸ਼ ਤੇ ਫਖਰ ਕਰਦਾ ਹਾਂ ਦੇਸ਼ ਦੇ ਤਿਰੰਗੇ ਤੇ ਫਖਰ ਕਰਦਾ ਹਾਂ ਲੇਕਿਨ ਪੰਜਾਬੀਆਂ ਨੇ ਇਹਨਾਂ ਪਿੰਡਾਂ ਵਾਲਿਆਂ ਨੇ ਇਹਨਾਂ ਲੋਕਾਂ ਨੇ ਪੰਜਾਬ ਦੀ ਧਰਤੀ ਤੇ ਸਰ ਜਮੀਨ ਚਾਹੇ ਦੇਸ਼ ਦੀ ਆਜ਼ਾਦੀ ਦਾ ਮਸਲਾ ਸੀ ਚਾਹੇ ਲੜਾਈਆਂ ਤੇ ਜੰਗਾਂ ਦੀ ਲੜਾਈ ਸੀ ਸਭ ਤੋਂ ਵੱਧ ਸਾਡਾ ਐਡਾ ਕਸੂਬਾ ਐਡੇ ਕਸੂਬੇ ਵਾਲਿਆਂ ਨੇ ਆਪੀਆਂ ਸ਼ਹੀਦੀਆਂ ਦੇ ਕੇ ਦੇਸ਼ ਨੂੰ ਆਜ਼ਾਦ ਇਥੇ ਝੰਡਾ ਲਹਿਰਾਇਆ ਔਰ ਮੇਰੀ ਬੇਨਤੀ ਹੈ ਅਗਰ ਵਾਕਈ ਤੁਸੀਂ ਅਮਰਦੋ ਮੁੱਖ ਮੰਤਰੀ ਸਾਹਿਬ ਤਾਂ ਕਿਰਪਾ ਕਰਕੇ ਹਰਿਆਣੇ ਦੇ ਗ੍ਰਹਿ ਮੰਤਰੀ ਤੇ ਪੱਛਾ ਦੇ ਕੇ ਤੇ ਨਾਲ ਐਸਪੀ ਹਰਿਆਣਾ ਤੇ ਬਾਈ ਨੇਮ ਪਰਚਾ ਦੇ ਕੇ ਅੰਬਾਲਾ ਤੇ ਅੱਜ ਤੁਸੀਂ ਲਾਈਵ ਹੋ ਤੇ ਨਾਲ ਜਿਹੜੀ ਚਿੱਠੀ ਭੋੜੇ ਡੀਜੀਪੀ ਨੇ ਕੰਢੀ ਹੈ ਹੈਡਰੇ ਨਹੀਂ ਲੈ ਕੇ ਜਾਣੇ ਉੱਥੇ ਜੀਸੀਬੀ ਨਹੀਂ ਲੈ ਕੇ ਜਾਣੀ ਉੱਥੇ ਪੋਕਲਿਨ ਨਹੀਂ ਲੈ ਕੇ ਜਾਣੀ ਉਹਨਾਂ ਨੂੰ ਜਾਣ ਦਿਓ ਇਹ ਬਿਲਕੁਲ ਮੈਂ ਕਹਿੰਦਾ ਸ਼ਾਂਤੀਪੂਰਕ ਹੋਣਾ ਚਾਹੀਦਾ ਮੈਂ ਸਭ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਸ਼ਾਂਤੀ ਬਣਾ ਕੇ ਰੱਖਣੀ ਹੈ ਪਰੰਪਰਾਂ ਬੜਾ ਸੇ ਰੱਖੀ ਐ ਜਾਨੀ ਮਾਨੀ ਕਿਸੇ ਦਾ ਨੁਕਸਾਨ ਨਾ ਹੋ ਜੇ ਇਸ ਗੱਲ ਦਾ ਧਿਆਨ ਰੱਖਣਾ ਕੋਈ ਐਸਾ ਕੰਮ ਨਾ ਕਰੋ ਜਿਹਦੇ ਨਾਲ ਕਿਸੇ ਦੀ ਜਾਨ ਨੁਕਸਾਨ ਹੋ ਜਾਈ ਪਰ ਇਹ ਨਾ ਹੋਵੇ ਸਾਡੇ ਉੱਥੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਬੰਦੇ ਮਰ ਜਾਣ ਤੇ ਪੰਜਾਬ ਦੀ ਪੁਲਿਸ ਮੂਪ ਦਰਸ਼ਕ ਬਣ ਕੇ ਵੇਖਦੀ ਰਵੇ ਤਕੜੇ ਹੋ ਕੇ ਉੱਥੇ ਦੋ ਦਿਵਾਰਾਂ ਬਣਾਓ ਪੰਜਾਬ ਪੁਲਿਸ ਦੀਆਂ ਤੇ ਡੀਜੀਪੀ ਨੂੰ ਉੱਥੇ ਭਾਓ ਜਿਹੜਾ ਹਦਾਇਤਾ ਦਫ਼ਤਰਾਂ ਚੋਂ ਬਹਿ ਕੇ ਦਿੰਦੇ ਆਂ ਹੋ ਉੱਥੇ ਖੁੱਡੇ ਐਸਪੀ ਨੂੰ ਬਾਹੋਂ ਵੀ ਜੇ ਇੱਕ ਟੀਅਰ ਗੈਸ ਚੱਲਿਆ ਤਾਂ ਤਿੰਨ ਚਲਾਉਣੇ ਆ ਜੇ ਇੱਕ ਗੋਲੀ ਚੱਲੀ ਤਾਂ ਤਿੰਨ ਚਲਾਉਣੀਆਂ ਹਰਿਆਣੇ ਵਾਲੇ ਜੇ ਇੱਕ ਰਬੜ ਬੁਲੇਟ ਚੱਲਿਆ ਤਾਂ ਤਿੰਨ ਰਬੜ ਬੁਲੇਟ ਚਲਾਵਾਂਗੇ ਉੱਥੇ ਜੰਤਰ ਲਾ ਦਿੱਤੇ ਗਏ ਲੋਕਾਂ ਦੇ ਕੰਨ ਬੋਲੇ ਕਰਨ ਨੂੰ ਆਵਾਜ਼ ਦੇਣ ਨੂੰ ਕਿਉਂ ਅਸੀਂ ਕੋਈ ਟੈਰਰਿਸਟ ਹੈ ਪੰਜਾਬ ਕੋਈ ਵੱਖਰਾ ਸੂਬਾ ਹੈ ਕਾਈ ਤਾਂ ਭਾਲੀਆਂ ਜਿਹੜੀਆਂ ਵਰਕਰ ਆ ਉਹ ਸਾਡੇ ਇੱਕ ਭਰਾ ਪੁਲਿਸ ਆਫੀਸਰ ਨੂੰ ਜਿਹੜਾ ਬੰਗਾਲ ਚ ਲੱਗਿਆ ਆਈਪੀਐਸ ਆਫੀਸਰ ਪੱਗ ਵਾਲੇ ਨੂੰ ਖਾਲਿਸਤਾਨ ਦੱਸ ਤੀਏ ਬੰਗਾਲ ਵਾਲੇ ਨੂੰ ਕਿਵੇਂ ਪਤਾ ਲੱਗਿਆ ਖਾਲਿਸਤਾਨ ਦਾ ਉਹ ਇਸ ਕਰਕੇ ਪਤਾ ਲੱਗਿਆ ਕਿ ਹਰ ਪੱਗ ਵਾਲੇ ਨੂੰ ਨਰਿੰਦਰ ਮੋਦੀ ਜੀ ਔਰ ਭਾਜਪਾ ਸਰਕਾਰ ਸਾਨੂੰ ਖਾਲਿਸਤਾਨ ਦੇ ਰੂਪ ਦੇ ਵਿੱਚ ਵੇਖਦੀ ਹੈ ਔਰ ਮੈਨੂੰ ਸ਼ਰਮ ਆਉਂਦੀ ਹੈ ਭਾਜਪਾ ਦੇ ਸਿੱਖਾਂ ਨੇ ਪੱਗ ਵਾਲਿਆਂ ਨੇ ਉਹਨੂੰ ਉਹਨੂੰ ਡਿਫੈਂਡ ਕੀਤਾ ਕਿਉਂ ਡਿਫੈਂਡ ਕੀਤਾ ਬਈ ਪੱਗਾਂ ਦਾ ਖਾਲਿਸਤਾਨ ਨਹੀਂ ਹੈ ਆਈ.ਟੀ.ਐਸ ਬਣੇ ਹੈ ਹਰ ਪਾਗਲ ਨੂੰ ਖਾਲਿਸਤਾਨ ਦੇ ਰੂਪ ਦੇ ਵਿੱਚ ਵੇਖਿਆ ਜਾਂਦਾ ਹੈ 테러ਰਿਸਟ ਦੇ ਰੂਪ ਦੇ ਵਿੱਚ ਹੈ ਨਹੀਂ ਅਸੀਂ ਹਿੰਦੋਸਤਾਨੀ ਹੈ ਹਿੰਦੋਸਤਾਨ ਨੂੰ ਪਿਆਰ ਕਰਦੇ ਬਾਰਡਰ ਨਾ ਬਣਾਓ ਦਿੱਲੀ ਜਾਣ ਦਿਓ ਦਿੱਲੀ ਕਿਸੇ ਨੇ ਬਾਪ ਦੀ ਨਹੀਂ ਹੈ ਔਰ ਮੁੱਖ ਮੰਤਰੀ ਆਪ ਦਾ ਫਰਜ਼ ਅਦਾ ਕਰੇ ਨਹੀਂ ਮੈਂ ਸਮੁੱਚੇ ਸਾਰੇ ਲੋਕਾਂ ਨੂੰ ਔਰ ਕਾਂਗਰਸੀ ਭਰਾਵਾਂ ਨੂੰ ਬੇਨਤੀ ਕਰਦਾ ਪਿੰਡਾਂ ਦੇ ਵਿੱਚ ਸਾਰੇ ਜਾਣੇ ਕਿਸਾਨਾਂ ਨਾਲੀਆਂ ਮਦਦ ਕਰੋ ਕਿਸਾਨਾਂ ਦੇ ਨਾਲ ਖੜੇ ਹੋ ਲੜਾਈ ਲੜੋ ਕਿਸਾਨਾਂ ਨੂੰ ਜੋ ਚਾਹੀਦਾ ਹੈ ਐਸਾ ਚਾਹੀਦਾ ਸਮਾਨ ਚਾਹੀਦਾ ਸਭ ਇਕੱਠਾ ਕਰਕੇ ਦੇਣਾ ਸਾਡਾ ਫਰਜ਼ ਮੰਦਾ ਹੈ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਔਰ ਅਸੀਂ ਵੀ ਅੱਜ ਸਲਾਹ ਕਰਕੇ ਅਸੀਂ ਚੋਪਣੀ ਬੈਠਾਂਗੇ ਅਸੀਂ ਤੁਹਾਡੇ ਬਾਹਰ ਚ ਧਰਨ ਦੇ ਆਂਗਾ ਮੈਂ ਕੱਲ ਵੀ ਚਿੱਠੀ ਲਿਖੀ ਐ ਅੱਜ ਪਰਚਾ ਦਿਓ ਨਹੀਂ ਤਾਂ ਫੇਰ ਫਿਰ ਤੁਸੀਂ ਕਹੋਗੇ ਜਾਣ ਪੁੱਜ ਕੇ ਰਾਜਨੀਤਿਕ ਪਾਰਟੀਆਂ ਵੀ ਦਖਲ ਅੰਦਾਜ਼ੀ ਕਰ ਰਹੀਆਂ ਅੱਜ ਦੁੱਖ ਹੋਇਆ ਉਹ ਨੌਜਵਾਨ ਪੁੱਤ ਦਾ ਜਿਹੜਾ ਸ਼ਹੀਦ ਹੋ ਗਿਆ ਉਹ ਸ਼ਹੀਦ ਹੋ ਗਿਆ ਉਹ ਮੁੜਨਾ ਨਹੀਂ ਹੈ 23 ਸਾਲਾਂ ਦਾ ਮੁੰਡਾ ਨਾ ਪੈਸੇ ਨਾਲ ਮੁੜਦੇ ਨਾ ਕੁੜੀਆਂ ਨੂੰ ਨੌਕਰੀ ਨਾਲ ਮੁੜਨੀਆਂ ਮੁੱਖ ਮੰਤਰੀ ਸਾਹਿਬ ਇੱਕ ਤਾਂ ਦੁਸ਼ਮਣਾਂ ਨੂੰ ਸਜ਼ਾ ਦਿਓ ਤੇ ਦੂਜਾ ਪੰਜਾਬ ਦੇ ਨਾਲ ਖੜੇ ਹੋ ਫਿਰ ਮੁੜਨਾ 700 ਜਿਹੜਾ ਕਿਸਾਨ ਪਹਿਲਾਂ ਮੁੜ ਗਿਆ ਹੁਣ ਕਿਹੜਾ ਉਹਨੂੰ ਵਿਚਾਰੇ ਨੂੰ ਕੋਈ ਪੁੱਛ ਰਿਹਾ ਕੋਈ ਨਹੀਂ ਪੁੱਛ ਰਿਹਾ ਅੱਜ ਉਹ ਜਿਹੜੀਆਂ ਨੌਕਰੀਆਂ ਦੇਤੀਆਂ ਉਸ ਵੇਲੇ ਉਸ ਵੇਲੇ ਜਿਹੜੇ 5-5 ਲੱਖ ਰੁਪਏ ਦਿੱਤਾ ਠੀਕ ਹੈ ਮੈਨੂੰ ਯਾਦ ਹੈ ਕਾਂਗਰਸ ਦਾ ਰਾਜ ਸੀ ਅਸੀਂ ਬਾਰਡਰ ਤੱਕ ਛੱਡ ਕੇ ਆਏ ਸੀ ਦਿੱਲੀ ਬਾਰਡਰ ਤੱਕ ਛੱਡ ਕੇ ਆਈ ਕਾਂਗਰਸ ਦੀ ਸਰਕਾਰ ਕਿਸੇ ਨੇ ਕਿਸੇ ਨੇ ਹੱਥ ਨਹੀਂ ਲਾਇਆ ਕਿਸਾਨ ਨੂੰ ਕਿਸੇ ਹਰਿਆਣੇ ਦੀ ਪੁਲਿਸ ਦੀ ਜਰਤ ਨਹੀਂ ਪਈ ਵੀ ਪੰਜਾਬ ਦੇ ਕਿਸਾਨ ਨੂੰ ਢੋਕ ਲੈ ਕਿਉਂਕਿ ਪੰਜਾਬ ਦੇ ਉਹ ਨਾਲ ਸੀ ਅੱਜ ਅਮਰਿੰਦਰ ਸਿੰਘ ਸੁੱਤੇ ਪਏ ਹੈ ਅੱਜ ਸੁਨੀਲ ਜਾਖੜ ਚੁੱਪ ਹੈ ਸੁਖਵੀਰ ਸਿੰਘ ਬਾਦਲ ਸਾਹਿਬ ਬਿਆਨ ਦਿਓ ਨਰਿੰਦਰ ਮੋਦੀ ਦੇ ਖਿਲਾਫ ਕਿ ਇਹਰੇ ਨਾਲ ਮਰ ਜਾਵਾਂ ਕਦੇ ਸਮਝੌਤਾ ਨਹੀਂ ਕਰੂੰਗਾ ਇਹ ਪੰਜਾਬ ਦਾ ਦੋਸ਼ੀਆ ਫੇਰ ਪਤਾ ਲੱਗੂਗਾ ਕਿਉਂਕਿ ਤੁਸੀਂ ਦਸਕਤ ਕੀਤੇ ਤੁਸੀਂ ਲੋਕਾਂ ਨੇ ਤੁਸੀਂ ਇਹ ਕਾਲੇ ਕਾਨੂੰਨਾਂ ਤੇ ਦਸਖਤ ਕਿਤੇ ਨਹੀਂ ਇਹ ਧਰਨੇ ਲੱਗਣੇ ਨਹੀਂ ਸੀ ਤੇ ਅੱਜ ਫੇਰ ਸਮਝੌਤਾ ਕਰਨ ਦੇ ਜੱਫੀਆਂ ਪਾਉਣ ਚੱਲੇ ਹੋ ਤੇ ਹਜੇ ਤੱਕ ਅਕਾਲੀ ਦਲ ਦਾ ਪ੍ਰਧਾਨ ਚੁੱਪ ਬੈਠੇ ਮੇਰੀ ਬੇਨਤੀ ਹੈ ਤੁਹਾਨੂੰ ਲੜੋ ਸਾਰੇ ਇਕੱਠੇ ਹੋ ਕੇ ਭੁੱਲ ਜਾਈਏ ਕਾਂਗਰਸੀ ਕੌਣ ਹੈ ਆਮ ਆਦਮੀ ਪਾਰਟੀ ਵਾਲਾ ਕੌਣ ਹੈ ਕਾਲੀ ਕੌਣ ਹੈ ਔਰ ਭਾਜਪਾ ਵਾਲਿਆਂ ਨੂੰ ਕਹਿਣਾ ਚਾਹੁੰਦਾ ਧਖੜ ਸਾਹਿਬ ਧਖੜ ਸਾਹਿਬ ਤੁਸੀਂ ਪੰਜਾਬੀ ਹੋ ਆਪਣੇ ਆਪ ਨੂੰ ਕਿਸਾਨ ਕਹਿੰਦੇ ਹੋ ਲੜੋ ਸਾਰੇ ਜਣੇ ਇਕੱਠੇ ਹੋ ਕੇ ਔਰ ਨਿੰਦੋ ਪਾਟ ਪਾ ਸਰਕਾਰ ਔਰ ਨਿੰਦੋ ਆਮ ਆਦਮੀ ਪਾਰਟੀ ਸਰਕਾਰ ਨੂੰ ਸਾਰੇ ਇਕੱਠੇ ਹੋ ਅੱਜ ਸਾਰੇ ਇਕੱਠੇ ਹੋ ਕੇ ਲੜਾਈ ਲੜਨਾ ਫਰਜ਼ ਹੈ ਕਿਉਂਕਿ ਅਸੀਂ ਪੰਜਾਬ ਹੀ ਨਾ ਰਿਆ ਤਾਂ ਫਿਰ ਸਿਆਸਤਕਾਰ ਹੀ ਰਹੇਗੀ ਸਾਡੇ ਵਫੇਵੇਂ ਆ ਅਸੀਂ ਕਾਂਗਰਸ ਤੋਂ ਪਹਿਲਾਂ ਮੈਂ ਪੰਜਾਬ ਨੂੰ ਪਿਆਰ ਕਰਦਾ ਹਾਂ ਕਾਂਗਰਸ ਤੋਂ ਪਹਿਲਾਂ ਮੈਂ ਪੰਜਾਬ ਦੀ ਧਰਤੀ ਨੂੰ ਪਿਆਰ ਕਰਦਾ ਹਾਂ ਪੰਜਾਬ ਦੇ ਲੋਕਾਂ ਨੂੰ ਪਿਆਰ ਕਰਦਾ ਸੋ ਮੇਰੀ ਬੇਨਤੀ ਹੈ ਸਾਰੇ ਪੰਜਾਬ ਦੇ ਆਬਾਦ ਨੂੰ ਸਾਰਿਆਂ ਨੂੰ ਚਾਹੇ ਕਿਸੇ ਦਾ ਕਿਸਾਨੀ ਨਾਲ ਤਲੁਕਤ ਹੈ ਜਾਂ ਨਹੀਂ ਹੈ ਕਿਸਾਨੀ ਦੇ ਕਰਕੇ ਤੁਹਾਡੇ ਕਿਤੇ ਚੱਲਦੇ ਐ ਤਕੜੇ ਹੋ ਜੋ ਔਰ ਲੜਾਈ ਲੜਾਂਗੇ ਔਰ ਜਿੰਨਾ ਚਿਰ ਕਿਸਾਨ ਅਸੀਂ ਉੱਥੇ ਇਸ ਕਰਕੇ ਨਹੀਂ ਜਾਂਦੇ ਕਿਸਾਨ ਨੇ ਕਹਿਆ ਰਾਜਨੀਤਿਕ ਵਿਅਕਤੀ ਨਾ ਹੋਣ ਜਦੋਂ ਕਿਸਾਨ ਬੁਲਾਵੇ ਅਸੀਂ ਜਾਓ ਤੇ ਤੁਸੀਂ ਸਾਰੇ ਲੋਕ ਵੱਲ ਚੜ ਕੇ ਹਿੱਸਾ ਪਾ ਕੇ ਹਰ ਚੀਜ਼ ਆਰਥਿਕ ਤੌਰ ਤੇ ਵੀ ਸਹੂਲਤ ਦੇ ਤੌਰ ਤੇ ਵੀ ਬੰਦੇ ਪੇਟ ਕੇ ਵੀ ਮਦਦ ਕਰੋ ਧੰਨਵਾਦ